ਇੱਕ ਸ਼ਖਸ ਅਮਰੀਕਾ ਤੋਂ ਕਾਫੀ ਚਿਰ ਮਗਰੋਂ ਪੰਜਾਬ ਆਉਂਦਾ, ਪੰਜਾਬ ਆਪਣੇ ਪਿੰਡ ਜਾਂਦਾ, ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਦਾ, ਧਾਰਮਿਕ ਸਥਾਨਾਂ ਦੇ ਦਰਸ਼ਨ ਕਰਦਾ, ਤਾਂ ਇਸੇ ਦੌਰਾਨ ਜਦੋਂ ਉਹਨੇ ਵਾਪਸ ਜਾਣਾ ਹੁੰਦਾ ਤਾਂ ਉਹਦਾ ਚਿੱਤ ਕਰਦਾ ਵੀ ਮੈਂ ਆਪਣੇ ਨਾਨਕੇ ਵੀ ਜਾ ਕੇ ਆਵਾਂ। ਇਸ ਸ਼ਖਸ ਦੇ ਨਾਨਕੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਹੈ ਤੇ ਇਹ ਜਦੋਂ ਉਹਨਾਂ ਨਾਲ ਸੰਪਰਕ ਕਰਦਾ ਤਾਂ ਉਹਨਾਂ ਨੂੰ ਕਹਿੰਦਾ ਵੀ ਮੈਂ ਚਾਰ ਤਰੀਕ ਰਾਤ ਨੂੰ ਤੁਹਾਡੇ ਕੋਲ ਜਿਹੜਾ ਵਾ ਉਹ ਪਹੁੰਚ ਜਾਣਾ। ਹੁਣ ਚਾਰ ਤਰੀਕ ਰਾਤ ਨੂੰ ਜਦੋਂ ਇਹ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਆਪਣੇ ਨਾਨਕੇ ਫਰੀਦਕੋਟ ਪਹੁੰਚਦਾ ਤਾਂ ਇਸੇ ਦੌਰਾਨ, ਯਾਨੀ ਕਿ ਚਾਰ ਦੀ ਰਾਤ ਤੇ ਪੰਜ ਦਾ ਸਵੇਰਾ, ਇਸੇ ਦੌਰਾਨ ਇਸ ਮੁੰਡੇ ਦੇ ਉੱਤੇ ਚਾਰ ਨੌਜਵਾਨ ਜਿਹੜੇ ਆ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਆ। ਹੁਣ ਕਿਉਂਕਿ ਇਹ ਹਾਲੇ ਪਹੁੰਚਿਆ ਹੀ ਹੁੰਦਾ, ਹਾਲੇ ਰਿਸ਼ਤੇਦਾਰ ਜਾਗ ਰਹੇ ਹੁੰਦੇ ਆ, ਥੋੜ੍ਹਾ ਬਹੁਤਾ ਜਿਹੜਾ ਵਾ ਉਹ ਸਵੇਰਾ ਜਿਹਾ ਵੀ ਹੋਣ ਲੱਗਦਾ ਤਾਂ ਲੋਕ ਵੀ ਬਾਹਰ ਆ ਜਾਂਦੇ ਆ, ਤਾਂ ਗਨੀਮਤ ਇਹ ਰਹਿੰਦੀ ਆ ਵੀ ਇਸ ਨੌਜਵਾਨ ਦੀ ਜਾਨ ਬਚ ਜਾਂਦੀ ਆ। ਪੁਲਿਸ ਕੋਲ ਮਾਮਲਾ ਚਲਾ ਜਾਂਦਾ। ਪੁਲਿਸ ਵਾਲੇ ਪੁੱਛਦੇ ਆ ਵੀ ਤੁਸੀਂ ਅਮਰੀਕਾ ਤੋਂ ਇੰਨੇ ਚਿਰ ਬਾਅਦ ਆਏ ਹੋ, ਤੁਹਾਡਾ ਇੱਥੇ ਕੋਈ ਕਿਸੇ ਦੇ ਨਾਲ ਰੌਲਾ ਚੱਲਦਾ, ਤੁਹਾਡੀ ਇਸੇ ਇੱਥੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਆ? ਇਹ ਕਹਿੰਦਾ ਵੀ ਭਾਈ ਮੈਂ ਤਾਂ ਆਪਣੇ ਨਾਨਕੇ ਪਹਿਲਾਂ ਵੀ ਕਦੀ-ਕਦੀ ਆਉਂਦਾ ਰਿਹਾ, ਮੈਨੂੰ ਤਾਂ ਨਾ ਕੋਈ ਜਾਣੇ ਨਾ ਕੋਈ ਪਛਾਣੇ, ਮੈਨੂੰ ਤੇ ਆਪ ਨਹੀਂ ਪਤਾ ਵੀ ਇਹ ਲੋਕ ਕੌਣ ਸੀ ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕਰ ਦਿੱਤਾ। ਹਾਲਾਂਕਿ ਇਹ ਸਾਰਾ ਮਾਮਲਾ ਸੀਸੀਟੀਵੀ ਦੇ ਵਿੱਚ ਰਿਕਾਰਡ ਜ਼ਰੂਰ ਹੋ ਜਾਂਦਾ। ਪੁਲਿਸ ਸੀਸੀਟੀਵੀ ਦੇ ਆਧਾਰ ਦੇ ਉੱਤੇ ਜਦੋਂ ਤਫਤੀਸ਼ ਕਰਨਾ ਸ਼ੁਰੂ ਕਰਦੀ ਹੈ, ਮੁੰਡਿਆਂ ਦੀ ਸ਼ਨਾਖਤ ਹੁੰਦੀ ਹੈ, ਤਾਂ ਜਿਹੜੇ ਤੱਥ ਨਿਕਲ ਕੇ ਸਾਹਮਣੇ ਆਉਂਦੇ ਆ ਤੁਹਾਨੂੰ ਵੀ ਜਿਹੜਾ ਵਾ ਉਹ ਸੋਚਣ ਲਈ ਮਜਬੂਰ ਕਰ ਦੇਣਗੇ। ਦਰਅਸਲ ਜਿਹੜਾ ਨੌਜਵਾਨ ਅਮਰੀਕਾ ਤੋਂ ਇੰਡੀਆ ਆਇਆ, ਇਹਨਾਂ ਦਾ ਅਮਰੀਕਾ ਦੇ ਵਿੱਚ ਗੈਸ ਸਟੇਸ਼ਨ ਹੈ ਤੇ ਗੈਸ ਸਟੇਸ਼ਨ ਦੇ ਉੱਤੇ ਇੱਕ ਇਹਨਾਂ ਦਾ ਡਿਪਾਰਟਮੈਂਟਲ ਸਟੋਰ ਹੈ, ਜਾਂ ਜਿਹਨੂੰ ਆਪਾਂ ਗਰੋਸਰੀ ਸਟੋਰ ਕਹਿੰਦੇ ਆ। ਉਹ ਸਟੋਰ ਦੇ ਵਿੱਚ ਇੱਕ ਮੁੰਡਾ ਜਿਹਦਾ ਨਾਂ ਅਮਨਪ੍ਰੀਤ, ਸੁਖਪ੍ਰੀਤ ਵੀ ਕਹਿੰਦੇ ਆ, ਉਹ ਕੰਮ ਕਰਦਾ ਸੀਗਾ। ਇਹਨਾਂ ਨੇ ਆਪਣੇ ਸਟੋਰ ਦੇ ਉੱਤੇ ਅਮਨ ਨੂੰ ਚੋਰੀ ਕਰਦਿਆਂ ਫੜ ਲਿਆ। ਇਹਨਾਂ ਨੇ ਅਮਨ ਨੂੰ ਬੜੇ ਢੰਗ ਤਰੀਕੇ ਦੇ ਨਾਲ ਕਿਹਾ ਵੀ ਭਾਈ ਤੂੰ ਨੌਕਰੀ ਛੱਡ ਦੇ, ਜੇ ਅਸੀਂ ਕਿਤੇ ਪੁਲਿਸ ਦੇ ਵਿੱਚ ਚਲੇ ਗਏ ਤਾਂ ਫੇਰ ਜਿਹੜਾ ਜਿਹੜਾ ਕੰਮ ਔਖਾ ਹੋ ਜਾਣਾ ਤੇਰੇ ਵਾਸਤੇ, ਜਿਹੜਾ ਦਿੱਕਤ ਪਰੇਸ਼ਾਨੀ ਹੋਏਗੀ, ਤੂੰ ਕੰਮ ਆਪਣਾ ਜਿਹੜਾ ਇੱਥੋਂ ਛੱਡ ਦੇ। ਹੁਣ ਅਮਨ ਜਿਹੜਾ ਸੀਗਾ ਉਹਦੇ ਮਨ ਦੇ ਵਿੱਚ ਇਹ ਰੰਜਿਸ਼ ਆ ਗਈ ਕਿ ਮਿੱਕ ਤਾਂ ਮੈਂ ਚੋਰੀ ਕੀਤੀ ਆ, ਮੈਨੂੰ ਰੰਗੇ ਹੱਥੀਂ ਫੜ ਲਿਆ, ਮੇਰੀ ਬੇਇੱਜ਼ਤੀ ਹੋਈ ਆ, ਤਾਂ ਉਹ ਇਹ ਸਭ ਦਾ ਜਿਹੜਾ ਬਦਲਾ ਲੈਣਾ ਚਾਹੁੰਦਾ ਸੀ। ਅਮਰੀਕਾ ਬੈਠੇ ਅਮਨ ਨੇ ਇਹ ਪੂਰਾ ਧਿਆਨ ਰੱਖਿਆ, ਇਹ ਪੂਰੀ ਨਿਗਰਾਨੀ ਰੱਖੀ ਵੀ ਇਹ ਕਦੋਂ ਇੰਡੀਆ ਜਾ ਰਹੇ ਆ, ਕਦੋਂ ਕਿੱਥੋਂ ਵਾਪਸ ਆ ਰਹੇ ਆ, ਤਾਂ ਜੋ ਇਹਨਾਂ ਉੱਤੇ ਹਮਲਾ ਕਰਾਇਆ ਜਾ ਸਕੇ। ਇਸੇ ਦੌਰਾਨ ਜਦੋਂ ਅਮਨ ਨੂੰ ਪਤਾ ਲੱਗਦਾ ਵੀ ਇਹ ਸ਼ਖਸ ਜਿਹੜਾ ਜਿਹਨੇ ਮੈਨੂੰ ਰੰਗੇ ਹੱਥੀਂ ਚੋਰੀ ਕਰਦਿਆਂ ਨੇ ਫੜ ਲਿਆ ਸੀਗਾ, ਇਹ ਤਾਂ ਹੁਣ ਇੰਡੀਆ ਗਿਆ ਹੋਇਆ। ਤੇ ਅੱਜ ਕੱਲ੍ਹ ਫੇਸਬੁੱਕ ਇੱਕ ਇਹੋ ਜਿਹਾ ਮਾਧਿਅਮ ਹੈ ਜਿਹੜਾ ਸਾਡੇ ਰਿਸ਼ਤੇਦਾਰਾਂ ਦੇ ਨਾਲ ਵੀ ਸਾਨੂੰ ਜੋੜਦਾ, ਪਰ ਕਿਸੇ ਵੇਲੇ ਸਾਡੀ ਸਾਰੀ ਜਿਹੜੀ ਪਰਸਨਲ ਜਾਣਕਾਰੀ ਹੈ ਇਹ ਵੀ ਉਹਦੇ ਰਾਹੀਂ ਜਿਹੜੀ ਹੈ ਸ਼ੇਅਰ ਹੋ ਜਾਂਦੀ ਹੈ ਤੇ ਕਿਸੇ ਵੇਲੇ ਇਹ ਜੋਖਮ ਵੀ ਬਣ ਜਾਂਦੀ ਹੈ। ਅਮਨ ਜਿਹੜਾ ਵਾ ਉਹ ਇਹਦੇ ਨਾਲ ਜਿਹੜਾ ਇਹਦਾ ਫੇਸਬੁੱਕ ਤੇ ਹੋਰ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਸੀ ਉਹ ਤੋਂ ਨਜ਼ਰ ਰੱਖ ਰਿਹਾ ਸੀ। ਇੱਥੋਂ ਹੀ ਅਮਨ ਨੂੰ ਪਤਾ ਲੱਗਾ ਵੀ ਹੁਣੇ ਕਿੱਥੇ ਆ, ਹੁਣੇ ਕਿੱਥੇ ਆ। ਤਾਂ ਇਸੇ ਦੌਰਾਨ ਜਿਹੜਾ ਅਮਨ ਨੇ ਆਪਣੇ ਚਾਰ ਦੋਸਤਾਂ ਨੂੰ ਜਿਹੜੇ ਬਟਾਲਾ ਤੇ ਗੁਰਦਾਸਪੁਰ ਦੇ ਨਾਲ ਸੰਬੰਧਿਤ ਆ, ਉਹਨਾਂ ਨੂੰ ਕੁਝ ਪੈਸੇ ਭੇਜੇ ਤੇ ਇਸ ਸ਼ਖਸ ਦੇ ਮਗਰ ਲਗਾ ਦਿੱਤਾ ਵੀ ਤੁਸੀਂ ਇਹਦਾ ਪਿੱਛਾ ਕਰੋ ਤੇ ਇਹਦੀ ਮਾਰ ਕਟਾਈ ਕਰੋ।
ਜਦੋਂ ਇਹਦੇ ਚਾਰ ਦੋਸਤ ਇਹਦਾ ਪਿੱਛਾ ਕਰਦਿਆਂ ਕਰਦਿਆਂ ਆਖਰਕਾਰ ਇਹਦੇ ਨਾਨਕੇ ਫਰੀਦਕੋਟ ਪਹੁੰਚ ਜਾਂਦੇ ਆ, ਤਾਂ ਫਿਰ ਉਹ ਇਹਦੇ ਉੱਤੇ ਹਮਲਾ ਕਰਦੇ ਆ। ਜਦੋਂ ਹਮਲਾ ਕਰਦੇ ਆ ਤਾਂ ਉਸ ਦੌਰਾਨ ਇਹ ਜ਼ਖਮੀ ਵੀ ਹੁੰਦਾ, ਪਰ ਰੱਬ ਦਾ ਸ਼ੁਕਰ ਇਹ ਆ ਵੀ ਇਹਦੀ ਜਾਨ ਜਿਹੜੀ ਆ ਬਚ ਜਾਂਦੀ ਆ, ਲੋਕ ਇਕੱਠੇ ਹੋ ਜਾਂਦੇ ਆ। ਪੁਲਿਸ ਨੇ ਸੀਸੀਟੀਵੀ ਦੇ ਆਧਾਰ ਦੇ ਉੱਤੇ ਉਹਨਾਂ ਚਾਰਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਨੇ ਇਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਸੀਗਾ। ਸਖਤ ਧਾਰਾਵਾਂ ਲੱਗ ਗਈਆਂ ਨੇ ਤੇ ਅਮਨ, ਕਿਉਂਕਿ ਉਹ ਤਾਂ ਅਮਰੀਕਾ ਬੈਠਾ, ਉਹਨੇ ਇਹਨਾਂ ਨੂੰ ਪੈਸੇ ਭੇਜੇ ਆ ਤੇ ਜਦੋਂ ਉਹ ਆਏਗਾ ਉਹਦੇ ਉੱਤੇ ਵੀ ਕਾਰਵਾਈ ਹੋਏਗੀ। ਸੋ ਆਪਣੀ ਪਹਿਲਾਂ ਤਾਂ ਗਲਤੀ ਕਿ ਉਸਨੇ ਇੱਕ ਉਸ ਸਟੋਰ 'ਚ ਚੋਰੀ ਕੀਤੀ ਤੇ ਬਾਅਦ 'ਚੋਂ ਉਹਦਾ ਬਦਲਾ ਲੈਣ ਵਾਸਤੇ ਉਹਨੇ ਏਡੇ ਵੱਡੇ ਜੁਰਮ ਨੂੰ ਅੰਜਾਮ ਦੇ ਦਿੱਤਾ ਕਿ ਇਹ ਸਾਰੇ ਜਾਣੇ ਹੁਣ ਨਾਮਜ਼ਦ ਹੋ ਗਏ ਨੇ। ਚਾਰ ਜਾਣੇ ਪੁਲਿਸ ਨੇ ਚੁੱਕ ਲਏ ਆ, ਉਹਨਾਂ ਉੱਤੇ ਜਿਹੜਾ ਮੁਕੱਦਮਾ ਦਰਜ ਹੋ ਗਿਆ ਤੇ ਸੰਗੀਨ ਧਾਰਾਵਾਂ ਦੇ ਤਹਿਤ ਹੁਣ ਕਾਰਵਾਈ ਜਿਹੜੀ ਆ ਉਹ ਆਰੰਭ ਕਰ ਦਿੱਤੀ ਗਈ ਹੈ।
ਇਹ ਜੀ ਲੜਕਾ ਅ, ਆਪਣਾ ਉਸ ਦਿਨ ਪਹਿਲਾਂ ਬਾਹਰੋਂ ਆਇਆ ਸੀਗਾ। ਇਹਨਾਂ ਦੀ ਰਿਹਾਇਸ਼ ਜਿਹੜੀ ਹੈਗੀ ਆ ਆਪਣਾ ਅਦਰ ਸਟੇਟ 'ਚ ਹੈਗੀ ਆ। ਤਾਂ ਇਹਦੇ ਜਿਹੜੇ ਨਾਨਕੇ ਸੀ ਜਿੱਥੇ ਫਰੀਦਕੋਟ ਤੇ ਘੁੰਮਣ ਲਈ ਆਇਆ ਸੀਗਾ। ਪਹਿਲਾਂ ਕਈ ਧਾਰਮਿਕ ਸਥਾਨਾਂ ਦੀ ਇਹਨੇ ਯਾਤਰਾ ਕੀਤੀ, ਉੱਥੋਂ ਘੁੰਮਦਿਆਂ ਆਇਆ ਤੇ ਵਾਪਸ ਆ ਰਹੇ ਸੀਗੇ। ਤਾਂ ਇਹ ਪੰਜ ਤਰੀਕ ਜਿਹੜੀ ਆ ਰਾਤ ਨੂੰ ਜਦ ਇਹ ਵਾਪਸ ਮੁੜੇ ਤਾਂ ਇਹ ਚਾਰ ਸੁਬਾਹ ਚਾਰ ਕੁ ਵਜੇ ਆਪਦੇ ਘਰ ਪਹੁੰਚੇ ਆ। ਇੱਥੇ ਅਣਪਛਾਤੇ ਬੰਦਿਆਂ ਨੇ ਜਿਹੜਾ ਇਹਨਾਂ ਤੇ ਦਾਤਾਂ ਨਾਲ ਹਮਲਾ ਕਰਤਾ ਜੀ, ਜਿਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਜੀ, ਕੇਸ ਰਜਿਸਟਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਜਿਹੜੇ ਆ ਇਹ ਬੰਦੇ ਜਿਹੜੇ ਆ ਫਿਰ ਨੋਮੀਨੇਟ ਹੋਏ, ਪਹਿਚਾਣ ਜਦ ਹੋਈ ਬੰਦਿਆਂ ਦੀ, ਇਹ ਬੰਦੇ ਗੁਰਦ ਬਟਾਲਾ ਤੇ ਗੁਰਦਾਸਪੁਰ ਨਾਲ ਸੰਬੰਧਿਤ ਹੈ। ਜਿਹੜਾ ਅਮਨ ਹੈਗਾ, ਉਹਦਾ ਨਾਮ ਜਿਹੜਾ ਹੈਗਾ ਸੁਖਪ੍ਰੀਤ ਵੀ ਆ, ਡੀਪੀ ਮਾਨ ਨਾਂ ਦੀ ਉਹ ਇੱਕ ਬਣਾਈ ਬੈਠਾ ਜੀ ਆਈਡੀ, ਮਤਲਬ ਵੈਸੇ ਉਹਦਾ ਨਾਮ ਉੱਦਾਂ ਸੁਖਪ੍ਰੀਤ ਪੰਨੂ ਵੀ ਆ, ਅਮਨ ਵੀ ਕਹਿ ਦਿੰਦੇ ਜੀ। ਤਾਂ ਉਹਨੇ ਕੁਛ ਪੈਸੇ ਵੀ ਪਾਏ ਇਹਨਾਂ ਨੂੰ, ਪਰ ਵੈਸੇ ਉਹ ਉਹਦੇ ਜਿਹੜੇ ਫਰੈਂਡ ਸਰਕਲ ਦੇ ਮੁੰਡੇ ਆ ਜੀ ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ ਜੀ। ਅਮਰੀਕਾ ਤੋਂ ਆਇਆ ਸੀ। ਮੈਂ ਥੋੜ੍ਹਾ ਜਿਹਾ ਸਿਕਿਉਰਿਟੀ ਪੁਆਇੰਟ ਆਫ View ਤੋਂ ਇਹਨਾਂ ਦੀ ਉਹ ਸ਼ਹਿਰ ਨਹੀਂ ਕੋਟ ਕਰ ਰਿਹਾ। ਇਹਨਾਂ ਦੇ ਜਿਹੜਾ ਹਾਰਟ ਦੇ ਜਿਹੜੇ ਅਸੀਂ ਧਾਰਾ ਲਾ ਕੇ ਪਰਚੇ ਦਿੱਤੇ ਗਏ ਆ, ਪੁਰਾਣੀ ਚਾਰ ਸੌ ਅਠਵੰਜਾ ਹੁੰਦੀ ਸੀਗੀ ਜੀ ਤੇ ਹੁਣ ਦੇ ਜਿਹੜੀਆਂ ਨਵੀਆਂ ਧਾਰਾਵਾਂ ਦੇ ਤਹਿਤ ਜਿਹੜਾ ਬੀਐਨਐਸ ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ ਇਹਨਾਂ ਦੇ ਤਿੰਨ ਸੌ ਇਕੱਤੀ ਜਿਮਨ ਛੇ, ਇੱਕ ਸੌ ਅਠਾਰਾਂ ਜਿਮਨ ਇੱਕ, ਇੱਕ ਸੌ ਪੰਦਰਾਂ ਜਿਮਨ ਦੋ, ਤਿੰਨ ਜਿਮਨ ਪੰਜ ਜੀ ਬੀਐਨਐਸ, ਇਹਦੇ ਤਹਿਤ ਕੇਸ ਰਜਿਸਟਰ ਕੀਤੇ ਗਏ।
Subscribe to One India channel and never miss an update.